ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਸੈੱਟ ਨੇ ਤੇ ਜਾਨਵਰ ਸੈੱਟ ਨੇ ਸਾਰੇ ਵੀਰਾਂ ਦੇ? ਤੇ ਕਰਤੀ ਵਲੌਗ ਦੀ ਸਟਾਰਟਿੰਗ 10 ਵਜੇ। ਸਾਰਿਆਂ ਨਾਲੋਂ ਪਹਿਲਾਂ ਝਾੜੂ ਝੂੜੂ ਲਾਤਾ, ਖੰਭ ਹੀ ਖਿਲਰੇ ਪਏ ਸੀਗੇ। ਤੇ ਹੁਣ ਕੱਢਦੇ ਆਪਾਂ ਬੱਚੇ ਬਾਹਰ, ਜਿਹੜੇ ਇਧਰੋਂ ਆ ਅੰਦਰ ਰੱਖੇ ਵੇ ਆਪਾਂ ਹੱਥੀਂ ਪਾਲਦੇ ਆ, ਉਹ ਸਾਰੇ ਬੱਚੇ ਆਪਾਂ ਕਿਹੜਾ ਐਚ ਕੱਢ ਰਹੇ ਨੇ, 6 ਖਣੀ 7 ਆ ਉਹ। ਆ ਜਾਓ ਬਈ ਝੋਟਿਓ ਬਾਹਰ। ਪਿੰਜਰਾ ਵੀ ਟੁੱਟ ਗਿਆ ਯਾਰ ਆਪਣਾ, ਇੱਥੋਂ ਟੁੱਟ ਗਿਆ, ਬੰਨ੍ਹਣਾ ਪੈਣਾ ਸੀ। ਆ ਵੀ ਇਹ ਤਾਂ ਬਸ ਨਾਰਮਲ ਜਿਹਾ ਰੱਖਿਆ ਵਾ, ਬਾਕੀ ਤਾਂ ਆਪਣੇ ਕੋਲ ਪਿੰਜਰੇ ਹੈਗੇ ਆ। ਬਈ ਇਹਨਾਂ ਨੂੰ ਹੁਣ ਬਾਹਰ ਕੱਢ ਕੇ ਤੇ ਰਜਾ ਦੇਣਾ। ਚੱਲ ਬਈ ਰੱਤਿਓ, ਤੁਸੀਂ ਸ਼ਰੀ ਦੇ ਭਾਇਆ ਕਰਨਾ ਹੁਣ, ਸਿੱਧੇ ਲੱਗਣਾ। ਚੱਲ ਆ ਯਾਰ ਰੱਤਿਆ, ਤੂੰ ਵੀ ਸਿੱਧਾ ਲੱਗਣਾ ਚੰਗਾ ਜਮਾ, ਪਾਸੇ ਪੂਸੇ ਨੀ ਡਿੱਗਣਾਗਾ। ਬਸ ਨਿੱਕੇ ਹੁੰਦੇ ਟ੍ਰੇਨ ਕਰ ਦੇਣਾ ਤੁਹਾਨੂੰ, ਤੂੰ ਵੀ ਬਈ ਰੱਤਿਆ। ਹੁਣ ਤਾਂ ਨਹੀਂ ਮਾਰਦਾ ਆ ਵੀ ਯਾਰ, ਫੈਂਸੀ ਇੱਕ ਹੋ ਗਈ ਸੀ ਇਹ ਤਾਂ, ਇਹ ਵੀ ਬਾਹਰ ਕੱਢ ਲਿਆ। ਤੇ ਇੱਕ ਇਹਦਾ ਭਰਾ ਆ ਬੈਠਾ, ਇਹ ਵੀ ਚੱਕ ਲਏਗਾ। ਇਹ ਦਵਾਈ ਦੂਈ ਲਾ ਦਿੰਨੇ ਆ, ਹੁਣ ਨਹੀਂ ਹੋਣ ਦਿੰਦੇ ਆਪਾਂ। ਹਾਂ ਬਈ ਝੋਟਿਆ ਤੂੰ ਵੀ। ਲਾਸਟ ਬੱਚਾ, ਇਹ ਵੀ ਅੱਖਾਂ ਹੀ ਤੇ ਸੀਗੀ। ਚਲੋ ਜੀ, ਇਹ ਰੱਖ ਦਿੰਨੇ ਆਪਾਂ ਸਾਈਡ ਤੇ। ਕੇਰਾਂ ਨਾ ਜਿਹੜੇ ਛੱਡਣ ਵਾਲੇ ਬੱਚੇ ਆ ਉਹ ਛੱਡ ਲਗੇ, ਤੇ ਰਜਾ ਇਹਨਾਂ ਨੂੰ ਬਾਅਦ ਚ ਵੀ ਦੇਵਾਂਗੇ ਆਪਾਂ। ਭੁੱਖੇ ਆ ਹੁਣ ਇਹ। ਜੇ ਆਪਾਂ ਟ੍ਰੇਨ ਕਰਨਾ ਹੋਵੇ ਬੱਚਾ, ਐਡਾ ਕੁ ਬੱਚਾ ਵੀ ਹੋ ਜਾਊਗਾ ਟ੍ਰੇਨ, ਐਡਾ ਬੱਚਾ ਟ੍ਰੇਨ ਹੋ ਸਕਦਾ। ਜਿਵੇਂ ਆਪਾਂ ਹੱਥ ਨਹੀਂ ਲਾਇਆ ਬਾਜ, ਕਈ ਬਈ ਕਮੈਂਟ ਕਰਦੇ ਹੁੰਦੇ ਆ ਕਿੱਡਾ ਕੁ ਬੱਚਾ ਲਾਈਏ ਹਨਾ, ਕਿੱਡਾ ਕੁ ਬੱਚਾ ਚੱਕੀਏ, ਪਰ ਐਡਾ ਬੱਚਾ ਚੱਕ ਲਓ ਬਈ ਤੇ ਉਹਨੂੰ ਨਾ ਕਬੂਤਰ ਨਾ ਵਿਖਾਓ। ਜਿਵੇਂ ਆਪਾਂ ਬੱਚੇ ਤਾੜੀ ਬੈਠੇ ਨਾ ਸਾਰੇ, ਉਹਨੂੰ ਇਕੱਲੇ ਨੂੰ ਅੱਡ ਰੱਖ ਲਓ ਜੇ ਐਡੇ ਕੁ ਬੱਚੇ ਨੂੰ, ਤੇ ਬਸ ਹੱਥੀਂ ਚੋਗਾ ਚਾ ਕੇ ਦਿਆ ਕਰੋ ਜੇ, ਤੇ ਟ੍ਰੇਨ ਹੋ ਜਾਂਦਾ ਬੱਚਾ। ਐਡਾ ਬੱਚਾ ਚੱਕਣਾ ਪੈਂਦਾ। ਭੁੱਖੇ ਆ ਹੁਣ ਇਹ। ਕੋਈ ਨਹੀਂ, ਰਜਾਉਣੇ ਆ ਤੇ ਬੱਚੇ ਛੱਡ ਲਗੇ ਬਈ। ਤੇ ਇਹਦੇ ਵੀ ਯਾਰ ਖੱਟੀ ਪੂਛ ਹੀ ਕਰਨੀ ਆਪਾਂ, ਸੋਹਣਾ ਲੱਗਾ ਰੰਗ ਉਹ ਲੱਗਾ। ਤੇ ਖੱਟੀ ਪੂਛ ਕਰ ਦਈਏ ਇਹਦੀ ਵੀ। ਹਜੇ ਉਹ ਉੱਡਿਆ ਤਾਂ ਹੈ ਨਹੀਂ ਬੱਚਾ ਜਿਹਦੀ ਆਪਾਂ ਕੀਤੀ ਸੀਗੀ, ਤੇ ਆਹ ਉੱਡਣ ਯੋਗ ਹੈਗਾ ਤੇ ਇਹਨੂੰ ਕਰਕੇ ਅੱਜ ਛੇੜਾਂਗੇ, ਵੇਖਾਂ ਕਿਵੇਂ ਲੱਗਦੀ ਆ। ਉਹ ਪਿਆ ਰੰਗ ਤੇ ਆਪਾਂ ਕਰ ਹੀ ਦਈਏ ਖੱਟੀ ਪੂਛ ਇਹਦੀ, ਕੱਲਾ ਕਾਲਾ ਘੰਡੀ ਆ। ਇਹ ਹੈਗਾ ਬੋਦੀ ਵਾਲੇ ਦਾ।
ਕਰਤੀ ਜੀ ਇਹਦੀ ਖੱਟੀ ਪੂਛ, ਵਾਹਵਾ ਕਰਤੀ ਗਾਂਹ ਤੇ ਕਰੀ ਬਿੱਠ ਬੁੱਠ ਵੀ ਸਾਰੀ ਕਰਤੀ। ਨਾ ਜ਼ੋਰ ਲਾਈ ਜਾ ਯਾਰ ਕਮਲਿਆਂ ਨੂੰ। ਓਕੇ ਹੋ ਗਿਆ ਜੀ। ਖੱਟੀ ਪੂਛ ਵਾਲਾ, ਖੱਟੀਆਂ ਪੂਛਾਂ ਵਾਲੇ ਬਹਿ ਖੱਟੀ ਪੂਛ ਵਾਲੇ। ਅੱਜ ਉੱਡ ਕੇ ਰੰਗ ਵਿਖਾਉਣਾ ਚੰਗਾ, ਕਿਹੋ ਜਿਹਾ ਲੱਗਦਾ। ਚੱਲ ਝਾਲਰ ਘੰਡ ਵਾਲਾ ਤੇ ਘੰਡ ਢਿੱਡ ਤੇ ਡੰਡੇ ਵਾਲਿਆ ਦੋ ਬਈ। ਘੰਡ ਟੌਰੀ ਤੇ ਝਾਲਰ ਵਾਲਾ, ਘੰਡ ਢਿੱਡ ਤੇ ਟੂਸੇ ਵਾਲਾ। ਚਲੋ ਤੁਸੀਂ ਵੀ ਦੋਵੇਂ। ਆ ਜਾ, ਆ ਜਾ, ਆ ਜਾ, ਬਈ ਆ ਫਿਰ। ਇੱਕ ਬਹਿ ਗਈ ਤੇ ਇੱਕ ਗਿਆ। ਆ ਖੱਟੀ ਪੂਛ ਵਾਲਾ ਵੀ ਉਹ ਉੱਚੇ ਹੋ ਗਏ ਜੀ ਦੋਵੇਂ। ਘੰਡ ਬਗਲ ਪੂਛ ਤੇ ਕਾਂਤ ਵਾਲਿਆ, ਘੰਡ ਬਿੱਠ ਤੇ ਟੂਸੇ ਵਾਲਿਆ। ਚਲੋ ਤੁਸੀਂ ਵੀ ਦੋਵੇਂ। ਲਓ ਜੀ, ਇੱਕ ਬਹਿ ਗਿਆ, ਦੂਜਾ ਵੀ ਬੈਠਣਾ ਕਿ ਉੱਡਣਾ? ਬੈਠਣਾ ਹੀ ਕਹਿੰਦਾ। ਬਹਿ ਗਿਆ ਦੂਜਾ ਵੀ ਜੀ। ਬਾਅਦ ਚ ਉਡਾ ਲਾਂਗੇ ਇਹਨਾਂ ਨੂੰ, ਬੈਠੇ ਰਹਿਣ ਦਿਓ ਜੀ। ਲਓ ਜੀ, ਇੱਕ ਹੀ ਬੱਚਾ ਰਹਿ ਗਿਆ ਘੰਡ ਤੇ ਪੂਛ ਵਾਲਾ, ਬਾਕੀ ਬੱਚੇ ਸਾਰੇ ਉੱਡ ਗਏ ਆ ਤੇ ਉੱਚੇ ਹੋ ਗਏ ਆ ਯਾਰ। ਬੱਚਾ ਇੱਕ ਨਵਾਂ ਉੱਡ ਗਿਆ ਸੀਗਾ, ਉਹਨੂੰ ਭੜਕਾਈ ਜਾਂਦੇ ਸੀਗੇ, ਕਾਂ ਦਾ ਟੌਰੀ ਵਾਲਾ। ਅੱਜ ਪਹਿਲੇ ਦਿਨ ਹੀ ਉੱਡਿਆ ਨਾ, ਤਾਂ ਕਰਕੇ ਬਈ। ਉਹ ਫਿਰਦਾ ਆ ਆਉਂਦਾ। ਇਹਨੂੰ ਬਹਾ ਕੇ ਤੇ ਫੇਰ ਹੀ ਆਪਾਂ ਦੂਜੇ ਬੱਚੇ ਬਾਹਰ ਕੱਢਾਂਗੇ। ਹੁਣ ਇਹਨੂੰ ਭੜਕਾਈ ਜਾਂਦੇ ਸੀਗੇ, ਮੈਂ ਕਿਹਾ ਬਹਿ ਜੇ ਤਾਂ ਚੰਗੀ ਗੱਲ ਆ। ਆ ਗਿਆ ਜੀ। ਲਓ ਜੀ ਮਿੱਤਰੋ, ਬੱਚਾ ਕੋਠੀ ਤੇ ਬਹਿ ਗਿਆ ਆਪਣਾ। ਉਹ ਚਿੱਟੀ ਕੋਠੀ ਤੇ ਆ, ਦੀਂਹਦਾ ਨੀ ਗਾ ਇੱਥੇ ਯਾਰ, ਆਹ ਸਾਹਮਣੇ ਬੈਠਾ ਐ। ਮਤਲਬ ਕੋਠੀ ਵੀ ਚਿੱਟੀ ਆ, ਬੱਚਾ ਵੀ ਚਿੱਟਾ ਹੀ ਆ, ਪਰ ਦੀਂਹਦਾ ਨੀ ਗਾ। ਛਰੀ ਤੇ ਬਹਿੰਦਾ ਸੀਗਾ, ਕੋਈ ਚੱਕਰ ਨਹੀਂ, ਇੱਧਰ ਵੇਖੀ ਜਾਂਦਾ ਬਸ। ਬੈਠਾ ਵੀ ਹੁਣੇ ਆ ਤੇ ਬਸ 5 ਕੁ ਮਿੰਟ ਹੀ ਬੈਠੂਗਾ, ਆ ਜਾਣਾ ਇਹਨੇ, ਸਿੱਧਾ ਆ ਜਾਣਾ ਛਰੀ ਤੇ। ਤੇ ਬੱਚੇ ਆਪਾਂ ਬਹਾਤੇ ਸੀਗੇ ਤੇ ਦੂਜੇ ਕਬੂਤਰ ਆ ਬਾਹਰ ਕੱਢ ਦਈਏ, ਇਹਨਾਂ ਨੂੰ ਫੇਰ ਹੀ ਰਜਾਉਣੇ ਆ। ਦੂਜੇ ਕਬੂਤਰ ਆਪਾਂ ਕੱਢ ਦਈਏ ਬਾਹਰ ਸਾਰੇ, ਆ ਭਰ ਦਈਏ ਜਾਲ ਜਿਹਾ। ਤੇ ਵਿੱਚ ਇੱਕ ਦੋ ਨੂੰ ਜ਼ੁਕਾਮ ਲੱਗਾ ਤੇ ਉਹਨਾਂ ਨੂੰ ਗੋਲੀ ਗਾਲੀ ਦੇ ਦਿੰਨੇ ਆ, ਸੈੱਟ ਹੋ ਜਾਣਗੇ। ਤੇ ਫਿਰ ਆਪਾਂ ਨਾਲੇ ਤੱਤਾ ਪਾਣੀ ਪਾ ਦਿੰਨੇ ਆ ਕਬੂਤਰਾਂ ਨੂੰ, ਦੂਜਿਆਂ ਨੂੰ, ਵੱਡਿਆਂ ਨੂੰ। ਤੇ ਇਹ ਆਪਾਂ ਬੱਚੇ ਬਾਹਰ ਕੱਢ ਦਿੰਨੇ ਆ।
ਕੱਢਤੇ ਹੀ ਬੱਚੇ ਬਾਹਰ ਤੇ ਬੱਚਾ ਉੱਥੋਂ ਉੱਡ ਗਿਆ ਜੀ। ਇੱਥੇ ਫਿਰਦਾ ਹੋਊਗਾ, ਉੱਚਾ ਹੋ ਗਿਆ ਸੀਗਾ। ਇੰਨਾ ਜਿਹਾ ਆ ਗਿਆ। ਵਾਹ ਜੂਗਾ ਸ਼ਰੀ ਤੇ ਭੜਕਾ ਲੈਂਦੇ ਆ, ਬਹਿ ਜੂਗਾ। ਤੇ ਆਹ ਬੱਚੇ ਰਜਾਉਣੇ ਰਹਿ ਗਏ, ਇਹਨਾਂ ਰਜਾ ਕੇ ਤੇ ਪਾਣੀ ਪੂਣੀ ਪਾਉਣੇ ਆਪਾਂ ਜਾਨਵਰਾਂ ਨੂੰ। ਇਹਨਾਂ ਰਜਾਉਣੇ ਵਾਲੀ ਸਰੋਂ ਨਾਲ। ਮਿੱਤਰੋ, ਬੱਚਾ ਫੇਰ ਉੱਥੇ ਹੀ ਬਹਿ ਗਿਆ ਸੀਗਾ, ਉੱਡ ਕੇ ਤੇ ਉੱਥੇ ਹੀ ਬਹਿ ਗਿਆ। ਨਿੱਕਾ ਯਾਰ ਛਤਰੀ ਤੇ ਬਹਿਣਾ ਨਹੀਂ ਆਉਂਦਾ, ਆਉਂਦਾ ਤਾਂ ਹੈ ਛਤਰੀ ਨੂੰ, ਕਬੂਤਰ ਵੇਖ ਕੇ ਉਹ ਗੁੱਛਾ ਮਾਰ ਕੇ ਪੂਰਾ ਆਉਂਦਾ, ਪਰ ਬਹਿਣਾ ਨਹੀਂ ਆਉਂਦਾ ਉਹਨੂੰ ਯਾਰ। ਉਹ ਬਹਿ ਗਿਆ ਕੋਠੀ ਤੇ, ਕੋਈ ਚੱਕਰ ਨਹੀਂ ਗਾ, ਅੱਜ ਅੱਜ ਆ ਜਾਊਗਾ ਇਹ, ਜਾਂਦਾ ਨਹੀਂ ਕਿਤੇ, ਇੱਥੇ ਇੱਥੇ ਉੱਡਿਆ ਫਿਰਦਾ। ਬਸ 10-5 ਮਿੰਟ ਬੈਠੂਗਾ, ਫੇਰ ਉੱਡ ਖੜੂਗਾ, ਇੱਥੇ ਇੱਥੇ ਉੱਡਿਆ ਫਿਰਦਾ, ਕੋਈ ਚੱਕਰ ਨਹੀਂ ਗਾ, ਆ ਜਾਊਗਾ। ਤੇ ਸਰੋਂ ਦਿੰਨੇ ਆ ਬੱਚਿਆਂ ਨੂੰ। ਆ ਜਾਓ ਬਈ, ਜਿਹਨੇ ਪਹਿਲਾਂ ਲੈਣੀ ਸਰੋਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੀਂ ਚੀਂ ਕਰਨ ਲੱਗ ਪਏ ਸਾਰੇ, ਚੱਲ ਪਹਿਲੀ ਵਾਰੀ ਤੇਰੀ। ਆਓ ਜੀ ਮਿੱਤਰੋ, ਰੈਡੀ ਸ਼ੈਡੀ ਹੋ ਗਈ, ਕੋਈ ਸਾਹਿਬ ਚੱਲੇ ਆਪਾਂ ਸ਼ਹਿਰ ਨੂੰ। ਕੋਈ ਸਾਹਿਬ ਇੱਧਰ ਮੂੰਹ ਕਰ ਮਾੜਾ ਹੌਲੀ ਕਰ। ਹਾਂ, ਕੋਈ ਸਾਹਿਬ ਨੂੰ ਚੱਲੇ ਸ਼ਹਿਰ, ਸ਼ਹਿਰ ਆ ਹੀ ਗਏ, ਸ਼ੈਲਰ ਆ ਗਏ ਆ ਫਰੀਦਕੋਟ ਦੇ। ਮੇਰਾ ਚੇਤਾ ਭੁੱਲ ਗਿਆ ਸੀਗਾ, ਵਲੌਗ ਵੀ ਬਣਾਈ ਜਾਂਦੇ ਆਪਾਂ ਹਨਾ। ਹੁਣ ਆ ਗਏ ਪਤਾ ਲੱਗਾ ਤੇ ਮੈਂ ਕਿਹਾ ਚੱਲ ਬਣਾ ਹੀ ਲਈਏ ਹਨਾ। ਤੇ ਓਕੇ ਆ ਜੀ ਕੰਮ। ਮੁੰਡੇ ਦਾ ਜ਼ਰੂਰੀ ਅਰਜੈਂਟਲੀ ਕੰਮ ਆ, ਰਹਿਣ ਦੇ ਦੱਸਣ ਨੂੰ ਹਨਾ।
ਰਹਿਣ ਦੋ, ਰਹਿਣ ਦੋ।
ਹਾਂ, ਅਰਜੈਂਟਲੀ ਕੰਮ ਆ। ਤੇ ਕਿੰਨਾ ਟਾਈਮ ਲੱਗੂਗਾ?
ਅੱਧਾ ਘੰਟਾ।
ਬਸ ਅੱਧਾ ਘੰਟਾ ਲੱਗਣਾ ਜੀ। ਅੱਧਾ ਘੰਟਾ ਲੱਗ ਕੇ ਤੇ ਫਿਰ ਚੱਲਾਂਗੇ ਘਰੇ। ਬੱਚੇ ਫਿਰਦੇ ਸੀ ਜਿਹੜੇ ਆਪਾਂ ਛੱਡੇ ਸੀਗੇ, ਪੰਜ ਛੇ ਫਿਰਦੇ ਸੀਗੇ ਤੇ ਉੱਥੇ ਡੈਡੀ ਨੂੰ ਬਹਾ ਤਾ। ਤੇ ਆ ਗਏ ਫਰੀਦਕੋਟ, ਆ ਗਏ ਵੱਡਾ ਮੇਨ ਰੋਡ, ਸ਼ੈਲਰਾਂ ਕੋਲੇ ਆ ਗਏ ਜੀ। ਉਹ ਸਭ ਟੈਟੂ ਬਣਾਉਂਦੇ ਹੋਏ ਕਹਿੰਦਾ ਤਿਤਲੀ ਬਣਾਉਣੀ ਮੈਂ ਤਾਂ ਕਹਿੰਦਾ ਧੌਣ ਤੇ ਹਨਾ। ਉਹ ਬਣਾਉਣਾ, ਉਹ ਜਿਹੜਾ ਲਾਇਆ ਪਿਆ ਕੰਪਿਊਟਰ 'ਚ। ਇਹ ਕਹਿੰਦਾ ਪਹਿਲਾਂ ਤਾਂ ਨਕਲੀ ਬਣਾਵਾਂਗੇ, ਫਿਰ ਅਸਲੀ ਬਣਾਉਣਾ ਨਾ ਅਸਲੀ। ਇਹ ਕਹਿੰਦਾ ਵੀ ਨਹੀਂ ਯਾਰ ਕਿਵੇਂ ਲੱਗਦਾ ਬਾਈ ਕੱਟੀ ਕਹਿੰਦਾ। ਤੇ ਆਪਾਂ ਤਾਂ ਬਣਵਾ ਲਿਆ, ਆਪਣੀ ਬਣੇ ਆਪਣੇ ਵਿਖਾ ਦਈਏ।
ਇੱਕ ਤਾਂ ਬੜਾ ਸੋਹਣਾ ਯਾਰ, ਆਹ ਲਾਹਨਤੀ ਬੰਦੇ ਦਾ।
ਆਹ ਬਣਵਾ ਲਿਆ ਆਪਾਂ ਤਾਂ। ਇਹ ਯਾਰ ਵੀ ਪੱਕਾ ਆਪਾਂ ਬਾਅਦ ਚ ਬਣਵਾਵਾਂਗੇ, ਪਹਿਲਾਂ ਕੱਚਾ ਹੀ ਬਣਾਏ, ਕਹਿੰਦਾ ਕੱਚਾ ਬਣਾ ਲਈਏ ਪਹਿਲਾਂ, ਪੱਕਾ ਤਾਂ ਯਾਰ ਠਹਿਰ ਕੇ ਬਣਵਾਵਾਂਗੇ, ਕੋਈ 2-3 ਸਾਲ ਠਹਿਰ ਕੇ ਨਾ। ਪੱਕਾ ਤਾਂ ਇਹ ਨਹੀਂ ਬਣਾਉਣਾ ਚਾਹੀਦਾ ਨਾ ਨਿੱਕੇ ਹੁੰਦੇ ਨੂੰ।
ਨਿੱਕੇ ਨੂੰ ਬਾਹਲਾ ਨਹੀਂ ਨਿੱਕਾ ਤੂੰ।
ਤੇ ਬਾਈ ਨੇ ਵੀ ਉਧਰੋਂ ਕੱਟ ਲਿਆ ਕਹਿੰਦੇ।
ਇਹ ਬਣਾਉਣ ਜਾ ਰਹੇ ਇਹਨਾਂ ਚੋਂ ਆਹ ਵਾਲਾ ਆਪਾਂ ਬਣਵਾਇਆ ਹੈਗਾ ਆਹ ਵਾਲਾ।
ਪੈ ਜਾਂਦਾ ਉਹਨੂੰ, ਟੇਢਾ ਹੋ ਜਾਂਦਾ ਹੁੰਦਾ ਇਹ। ਸਿੱਧਾ ਰੱਖ।
ਆ ਗਏ ਜੀ ਮਿੱਤਰੋ ਘਰੇ ਆਪਾਂ, ਤੇ ਬੱਚਾ ਉੱਥੇ ਬੈਠਾ। ਬੱਚਾ ਉੱਡ ਉੱਡ ਕੇ ਆਉਂਦਾ ਤਾਂ ਹੈ ਤੇ ਪਰ ਬਹਿੰਦਾ ਨਹੀਂ ਛੇਤੀ ਤੇ, ਕੋਈ ਨਹੀਂ ਬਹਿ ਜੂਗਾ। ਤੇ ਬੱਚੇ ਤਾੜ ਦੇ, ਦਾਣਾ ਪਾਣੀ ਕਬੂਤਰਾਂ ਨੂੰ ਪਾਤਾ ਸੀਗਾ ਤੇ ਇਕੱਲੇ ਬਸ ਬੱਚੇ ਤਾੜਨ ਵਾਲੇ ਆ, ਤੇ ਬੱਚੇ ਆਪਾਂ ਤਾੜ ਦਿੰਨੇ ਆ ਸਾਰੇ। ਆਜੋ ਬਈ, ਖਾਓ ਦਾਣਾ ਪਾਣੀ। ਆਹ ਦਾਣੇ ਦੂਣੇ ਪਾਏ ਪਏ ਆ। ਚਲੋ ਬਈ ਝੋਟਿਓ, ਲੰਘੀ ਚੱਲੋ ਇਹ ਦੋ ਤਿੰਨ ਤਿੰਨ ਕਰਕੇ। ਲੰਘ ਜਾ, ਲੰਘ ਜਾ, ਲੰਘ ਜਾ ਰਸਤਿਆ, ਤੂੰ ਮਗਰ ਰਹਿ ਗਿਆ। ਲਓ ਜੀ, ਓਕੇ ਹੋ ਗਿਆ ਰਿਪੋਰਟਾਂ। ਆ ਗਏ ਦਾਣੇ ਨੂੰ। ਬਸ ਤਾੜਦਾ ਤਾੜਦਾ ਤੁਹਾਨੂੰ ਵੀ, 2 ਮਿੰਟ ਰੁਕੋ, ਚਾਹ ਚੂਹ ਕਰ ਲਈਏ ਸੈੱਟ। ਬਾਹਰ ਨਾ ਬੁੜਕ ਜਾਵੇ ਕੋਈ। ਚਲੋ ਬਈ, ਤੁਸੀਂ ਵੀ ਸਿੱਧਾ ਖੁੱਡੇ ਜਾਓ ਜੀ। ਚੱਲ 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 ਚੱਲ, ਚਲੋ ਜੀ, ਛਕੋ ਦਾਣੇ ਪਾਣੀ ਤੁਸੀਂ ਵੀ।
ਕਿੱਧਰ ਡਿੱਗਦਾ ਫਿਰਦਾ? ਉਹ ਰਹਿ ਗਏ ਦੋ, ਇਹ ਵੀ ਤਾੜਦੇ ਆ। ਲਓ ਜੀ, ਆਇਓ ਬਈ। ਚਲੋ ਬਈ ਮਿੱਤਰੋ, ਤੁਸੀਂ ਵੀ। ਚਲੋ ਦਾਣਾ ਪਾਣੀ ਉਹਨਾਂ ਦਾ ਹੱਥੀਂ ਦੇਣਾ ਆਪਾਂ। ਬਸ ਹੁਣ ਉਹਦੀ ਉਡੀਕ ਚ ਆ ਜੀ, ਜਦੋਂ ਆਊਗਾ ਤੇ ਬਹਾ ਲਾਂਗੇ, ਤੁਹਾਨੂੰ ਵਿਖਾ ਦਾਂਗੇ। ਬੱਚਾ ਤਾਂ ਮਿੱਤਰੋ ਨਹੀਂ ਆਇਆਗਾ ਤੇ ਬੱਚਾ ਇਹ ਥੱਲੇ ਹੀ ਬੈਠਾ, ਤੁਹਾਨੂੰ ਵਿਖਾ ਦਿੰਦਾ ਜੇ ਦਿਸ ਗਿਆ ਤਾਂ ਇੱਥੋਂ ਤਾਂ ਹੀ ਚੱਕ ਕੇ ਵਿਖਾ ਦਿੰਦੇ ਫਿਰ। ਜ਼ੂਮ ਤਾਂ ਨਹੀਂ ਹੋਣਾਗਾ ਬਾਹਲਾ। ਚਿੱਟੀ ਕੋਠੀ ਨਾ, ਚਿੱਟੀ ਕੋਠੀ ਬੈਠਾ ਨਹੀਂ ਪਤਾ ਲੱਗਦਾ, ਆ ਥੱਲੇ ਬੈਠਾ। ਥੋੜਾ ਹੋਰ ਤਾਂ ਹੋ ਜੂਗੇ। ਇਹ ਤੁਹਾਨੂੰ ਦੱਸ ਕਰਨਾ, ਆਹ ਝੁੰਡ ਤੇ ਬੈਠਾ ਥੱਲੇ। ਆ ਜਿਵੇਂ ਦਰਖਤ ਨਹੀਂ ਆਹ, ਇਹ ਨਾਲ ਹੀ ਬੈਠਾ, ਤਾਂ ਮਾੜਾ ਦੀਂਹਦਾ। ਕੋਈ ਚੱਕਰ ਨਹੀਂ, ਆਜੂ ਕੱਲ ਨੂੰ। ਛੇਤੀ ਬਹਿੰਦਾ ਸੀ ਯਾਰ ਬਈ, ਪਤਾ ਨੀ ਡਰਦਾ ਸੀ ਯਾਰ, ਬੈਠਣਾ ਆਉਂਦਾ ਨਹੀਂ ਸੀ ਇਹਨੂੰ। ਤੇ ਸ਼ਰੀ ਬਹੁਤ ਵਾਰੀ ਆਇਆ ਹੱਥ ਨੇ ਉੱਡ ਉੱਡ ਕੇ, ਮਿੰਟ ਵੀ ਨਹੀਂ ਬਹਿੰਦਾ ਸੀ, ਨਾਲ ਦੀ ਨਾਲ ਉੱਡ ਕੇ ਆ ਜਾਂਦਾ ਸੀਗਾ, ਪਰ ਬੈਠਣਾ ਨਹੀਂ ਆਇਆ ਇਹਨੂੰ ਸ਼ਰੀ ਤੇ। ਚਲੋ ਕੋਈ ਚੱਕਰ ਨਹੀਂ, ਲਾਈਟ ਛੱਡਤੀ ਆਪਾਂ ਤੇ ਬੱਚੇ ਆਪਾਂ ਅੰਦਰ ਕਰ ਲਏ ਸੀਗੇ, ਤੁਹਾਨੂੰ ਦਿਖਾ ਦਿੰਦੇ ਆ। ਚਲੋ ਜੀ, ਤੇ ਇਹਨਾਂ ਨੂੰ ਸਰੋਂ ਦੇਣ ਵਾਲੀ ਰਹਿ ਗਈ ਸੀ ਯਾਰ, ਸਰੋਂ ਦੇ ਕੇ। ਆ ਮੱਛਰ ਕਿੰਨਾ, ਮੱਛਰੋ, ਮੱਛਰ ਤੋਂ ਤਾਂ ਬਚਾਏ ਆ ਇਹ। ਧੂਫ ਧਾਫ ਲਾਉਣੇ ਇਹਨਾਂ ਨੂੰ ਯਾਰ। ਬਸ ਥੋੜੀ ਥੋੜੀ ਸਰੋਂ ਹੋਰ ਦੇ ਕੇ ਤੇ ਢੱਕ ਢੁੱਕ ਦਿੰਨੇ ਇਹਨਾਂ ਨੂੰ। ਦੇ ਕੇ ਸਰੋਂ ਮਿੱਤਰੋ।